ਹੈਲੋ, ਸਤਿ ਸ੍ਰੀ ਅਕਾਲ ਭੈਣ।
ਹਾਂ ਵੀਰ, ਸਤਿ ਸ੍ਰੀ ਅਕਾਲ। ਕੀ ਹਾਲ ਈ?
ਠੀਕ ਹੈ, ਵਧੀਆ। ਤੇ ਭੈਣੋ, ਮੈਂ ਮੈਸੇਜ ਕੀਤਾ ਸੀ ਤੇ ਤੁਸੀਂ ਪੜਿਆ ਨਹੀਂ ਹਲੇ ਤੱਕ।
ਕਿਹੜਾ ਮੈਸੇਜ?
ਉਹ ਕੱਲ ਸ਼ਾਮੀ ਕੀਤਾ ਸੀ ਇੱਕ।
ਅੱਛਾ, ਜਿਹ 'ਚ ਲਿਖਿਆ ਵੀ ਆਪਣਾ 20,000 ਰੁਪਈਆ ਦੇ ਦਿਓ ਉਧਾਰਾ, 2 ਮਹੀਨਿਆਂ ਨੂੰ ਮੋੜ ਦੂੰਗਾ।
ਓਏ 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 ਓਏ।
ਸਹੁੰ ਲੱਗੇ ਵੀਰ, ਮੈਂ ਨਹੀਂ ਪੜਿਆ।
ਕਿਉਂ?
ਉਹ ਨਾ ਮੇਰੇ ਫੋਨ ਦੀ ਡਿਸਪਲੇ ਟੁੱਟੀ।
ਡਿਸਪਲੇ?
ਜਿੱਥੇ ਫੋਟੋ ਨਹੀਂ ਆਉਂਦੀ।
ਉਹ ਅੱਛਾ, ਡਿਸਪਲੇ ਟੁੱਟੀ ਆ।
ਹਾਂ, ਕਾਲਾ ਹੀ ਕਾਲਾ ਹੋਇਆ ਪਿਆ ਸਾਰਾ, ਦੀਂਹਦਾ ਹੀ ਕੱਖ।
ਚੱਲ ਕੋਈ ਨਹੀਂ, ਫਿਰ ਪਵਾ ਲਈ ਅੱਜ ਕੱਲ ਤੇ ਫਿਰ ਪੜ੍ਹ ਲਈ ਮੈਸੇਜ ਫਿਰ।
ਉਹ ਨਾ ਵੀਰ, ਹੱਥ ਬੜਾ ਤੰਗ ਆ ਤੇ ਹਜੇ ਪੈਣੀ ਵੀ ਨਹੀਂ ਹੈਗੀ। ਲੱਗ ਜਾਣੇ 10-12 ਮਹੀਨੇ।
ਇੰਨਾ ਟਾਈਮ ਲੱਗ ਜਾਣਾ ਵਾ।
ਆਹੋ।
ਪਰ ਇੱਕ ਗੱਲ ਹੈ ਭੈਣ, ਜੇ ਡਿਸਪਲੇ ਟੁੱਟੀ ਆ ਫੋਨ ਦੀ, ਤੇ ਤੈਨੂੰ ਕਿੱਦਾਂ ਪਤਾ ਲੱਗਾ ਵੀ ਮੈਂ ਮੈਸੇਜ ਦੇ ਵਿੱਚ ਪੈਸੇ ਮੰਗੇ ਤੇਰੇ ਤੋਂ? ਪੈਸੇ ਮੰਗਣ ਦੇ ਨਾਂ ਤੇ ਪਹਿਲਾਂ ਡਿਸਪਲੇ ਟੁੱਟੀ, ਹੁਣ ਤੁਹਾਡਾ ਸਪੀਕਰ ਵੀ ਖਰਾਬ ਹੋ ਗਿਆ ਲੱਗਦਾ।
ਇੱਕ ਤੇ ਆਹ ਫੋਨਾਂ ਦਾ ਸਿਆਪਾ ਹੀ ਆ। ਇੱਕ ਤੇ ਪਹਿਲੇ ਹੀ ਮੇਰੇ ਫੋਨ ਦੀ ਡਿਸਪਲੇ ਟੁੱਟੀ ਆ ਤੇ ਹੁਣ ਮੈਨੂੰ ਲੱਗਦਾ ਮੇਰੇ ਫੋਨ ਦਾ ਸਪੀਕਰ ਵੀ ਖਰਾਬ ਹੋ ਗਿਆ ਵਾ। ਹੈਲੋ, ਹੈਲੋ।
ਨਹੀਂ ਦੇਣੇ ਪੈਸੇ ਨਾ ਦੋ, ਚੀਜ਼ਾਂ ਤਾਂ ਨਾ ਤੋੜੋ ਝੂਠੀਆਂ ਮੂਠੀਆਂ। ਹੈਲੋ।